ਮੈਮ, ਯੁੱਧ ਨਸ਼ਿਆਂ ਵਿਰੋਧੀ ਮੁਹਿੰਮ ਜਾਰੀ ਹੈ, ਤੁਹਾਡੇ ਵੱਲੋਂ ਲਗਾਤਾਰ ਲੁਧਿਆਣਾ ਰੇਂਜ ਦੇ ਵਿੱਚ ਵੀ ਤੁਹਾਡੇ ਵੱਲੋਂ ਛਾਪੇਮਾਰੀ ਵੀ ਕੀਤੀ ਜਾ ਰਹੀ ਹੈ, ਲਗਾਤਾਰ ਨਸ਼ਾ ਤਸਕਰਾਂ ਨੂੰ ਫੜਿਆ ਵੀ ਜਾ ਰਿਹਾ ਹੈ। ਕੀ ਆਊਟਪੁੱਟ ਪ੍ਰੋਪਰ ਕਿੰਨੀ ਕੁ ਨਿਕਲ ਰਹੀ ਹੋਈ ਹੈ?
ਨਸ਼ੇ ਨੂੰ ਪੰਜਾਬ ਤੋਂ ਜੜੋਂ ਖਤਮ ਕਰਨਾ ਸਾਡਾ ਮੰਤਵ ਹੈ। ਇਸੀ ਮੁਹਿੰਮ ਦੇ ਤਹਿਤ ਹੁਣ ਤੱਕ ਲੁਧਿਆਣਾ ਰੇਂਜ ਦੇ ਵਿੱਚ ਜਿਹੜੇ ਤਿੰਨ ਜ਼ਿਲ੍ਹੇ ਪੈਂਦੇ ਆ, ਖੰਨਾ, ਨਵਾਂ ਸ਼ਹਿਰ ਤੇ ਲੁਧਿਆਣਾ ਰੂਰਲ, ਇਹਨਾਂ ਦੇ ਵਿੱਚ ਟੋਟਲ ਚਾਰ ਸੌ ਉਨਾਸੀ ਐਫ I Rs ਦਰਜ ਹੋ ਚੁੱਕੇ ਨੇ। ਛੇ ਸੌ ਬੱਤੀ Drug ਸਮਗਲਰਸ ਅਤੇ ਪੈਡਲਰਸ, ਇਹਨਾਂ ਨੂੰ ਸਲਾਖਾਂ ਦੇ ਪਿੱਛੇ ਪਹੁੰਚਾਇਆ ਜਾ ਚੁੱਕਾ ਹੈ। ਇਸ ਸਾਲ ਸਤਾਰਾਂ ਕਰੋੜ ਤੋਂ ਵੱਧ ਪ੍ਰਾਪਰਟੀ ਜਿਹੜੀ ਨਸ਼ਾ ਤਸਕਰਾਂ ਨੇ ਨਸ਼ੇ ਦੇ ਉਹਦੇ ਨਾਲ ਬਣਾਈ ਸੀਗੀ, ਵੈਲਿਊ ਨਾਲ ਬਣਾਈ ਸੀ, ਉਹ ਜ਼ਬਤ ਹੋ ਚੁੱਕੀ ਹੈ ਜਾਂ ਫਰੀਜ਼ ਹੋ ਚੁੱਕੀ ਹੈ। ਜਿਹੜੇ ਸਕੂਲ ਅਤੇ ਕਾਲਜ ਦੇ ਬੱਚੇ ਹੈਗੇ, ਉਹਨਾਂ ਨੂੰ ਅਸੀਂ ਨਸ਼ੇ ਦੇ ਹਾਰਮਫੁਲ ਇਫੈਕਟਸ ਦੇ ਖਿਲਾਫ ਜਾਗਰੂਕ ਕਰ ਰਹੇ ਹਾਂ। ਉਹਨਾਂ ਦਾ ਵੀ ਬਹੁਤ ਚੰਗਾ ਰਿਸਪੌਂਸ ਸਾਨੂੰ ਮਿਲਿਆ ਹੈ।
ਮੈਮ, ਜਿਵੇਂ ਹੈਲਪਲਾਈਨ ਨੰਬਰ ਵੀ ਪੁਲਿਸ ਦੇ ਵੱਲੋਂ ਜਾਰੀ ਕੀਤਾ ਗਿਆ ਕਿ ਕੋਈ ਨਸ਼ਾ ਸਮਗਲਰ ਤੁਹਾਨੂੰ ਲੱਗਦਾ ਕਿ ਨਸ਼ਾ ਵੇਚਦਾ, ਉਸ ਦੇ ਉੱਤੇ ਕੰਟੈਕਟ ਕੀਤਾ ਜਾਵੇ, ਪਰ ਕੁਝ ਲੋਕ ਹਜੇ ਵੀ ਡਰ ਰਹੇ ਨੇ, ਕਹਿੰਦੇ ਕਈ ਥਾਣਿਆਂ ਦੇ ਵਿੱਚ ਅਜਿਹੇ ਮੁਲਾਜ਼ਮ ਨੇ ਜਿਹੜੇ ਪੁਰਾਣੇ ਸਮਿਆਂ ਤੋਂ ਬੈਠੇ ਨੇ ਕਿ ਉਹ ਉਹਨਾਂ ਨੂੰ ਪਤਾ ਲੱਗ ਜਾਂਦਾ ਕਿ ਅਸੀਂ ਇਨਫੋਰਮੇਸ਼ਨ ਤੇ ਕੁਝ ਅਜਿਹਾ।
ਤੇ ਇਹਦੇ ਵਿੱਚ ਮਾਨਯੋਗ ਸੀਐਮ ਪੰਜਾਬ ਸਾਹਿਬ ਨੇ ਇਹ ਸੇਫ ਪੰਜਾਬ ਹੈਲਪਲਾਈਨ ਲਾਂਚ ਕੀਤੀ ਹੈ, ਜਿਹਦਾ ਨੰਬਰ ਨੌਂ ਸੱਤ ਸੱਤ ਨੌਂ ਇੱਕ ਜ਼ੀਰੋ ਜ਼ੀਰੋ ਦੋ ਜ਼ੀਰੋ ਜ਼ੀਰੋ ਹੈ।
ਸਤਿ ਸ਼੍ਰੀ ਅਕਾਲ, D five channel Punjabi ਦੇਖ ਰਹੇ ਸਾਰੇ ਦਰਸ਼ਕਾਂ ਦਾ ਮੈਂ ਦੀਪਕ ਚਾਨਣਾ ਸਵਾਗਤ ਕਰਦਾ। ਪੰਜਾਬ ਸਰਕਾਰ ਅਤੇ ਪੰਜਾਬ ਪੁਲਿਸ ਦੇ ਵੱਲੋਂ ਯੁੱਧ ਨਸ਼ਿਆਂ ਵਿਰੁੱਧ ਚਲਾਇਆ ਗਿਆ, ਜਿਸ ਦੇ ਤਹਿਤ ਕਈ ਤਰ੍ਹਾਂ ਦੇ ਕਈ ਜ਼ਿਲ੍ਹਿਆਂ ਦੇ ਵਿੱਚ ਕਾਰਵਾਈਆਂ ਵੀ ਕੀਤੀਆਂ ਗਈਆਂ ਨੇ, ਕਈ ਮਗਰਮੱਛਾਂ ਨੂੰ ਵੀ ਪੁਲਿਸ ਦੇ ਵੱਲੋਂ ਫੜਿਆ ਗਿਆ ਤੇ ਕਈ ਇਹ ਵੀ ਜਿਹਨੇ ਨਸ਼ਾ ਤਸਕਰ ਨੇ ਉਹਨਾਂ ਦੀਆਂ ਜਾਇਦਾਦਾਂ ਤੱਕ ਜ਼ਬਤ ਕਰ ਲਿੱਤੀਆਂ ਗਈਆਂ, ਅਟੈਚ ਕਰ ਲਿੱਤੀ ਗਈਆਂ ਪ੍ਰਾਪਰਟੀਆਂ। ਤਾਂ ਲੁਧਿਆਣਾ ਰੇਂਜ ਤੋਂ ਡੀਆਈਜੀ ਮੈਡਮ ਜਿਹੜੇ ਨੇ ਨਿਲੰਬਲੀ ਨਿਲੰਬਰੀ ਜਗਾਦਲੇ ਸਾਡੇ ਨਾਲ ਮੌਜੂਦ ਨੇ, ਗੱਲਬਾਤ ਕਰ ਲੈਂਦੇ ਆ। ਮੈਮ, ਸਵਾਗਤ ਹੈ ਬਹੁਤ।
Thank you ਜੀ।
ਮੈਮ, ਯੁੱਧ ਨਸ਼ਿਆਂ ਵਿਰੋਧੀ ਮੁਹਿੰਮ ਜਾਰੀ ਹੈ, ਤੁਹਾਡੇ ਵੱਲੋਂ ਲਗਾਤਾਰ ਲੁਧਿਆਣਾ ਰੇਂਜ ਦੇ ਵਿੱਚ ਵੀ ਤੁਹਾਡੇ ਵੱਲੋਂ ਛਾਪੇਮਾਰੀ ਵੀ ਕੀਤੀ ਜਾ ਰਹੀ ਹੈ, ਲਗਾਤਾਰ ਨਸ਼ਾ ਤਸਕਰਾਂ ਨੂੰ ਫੜਿਆ ਵੀ ਜਾ ਰਿਹਾ ਹੈ। ਕੀ ਆਊਟਪੁੱਟ ਪ੍ਰੋਪਰ ਕਿੰਨੀ ਕੁ ਨਿਕਲ ਰਹੀ ਹੋਈ ਹੈ?
ਇੱਕ ਮਾਰਚ ਦੋ ਹਜ਼ਾਰ ਪੱਚੀ ਤੋਂ ਸਾਡੇ ਮਾਨਯੋਗ ਸੀਐਮ ਪੰਜਾਬ ਸ਼੍ਰੀ ਭਗਵੰਤ ਸਿੰਘ ਮਾਨ ਅਤੇ ਸਾਡੇ ਮਾਨਯੋਗ ਡੀਜੀਪੀ ਸਾਹਿਬ ਸ਼੍ਰੀ ਗੌਰਵ ਯਾਦਵ ਆਈਪੀਐਸ, ਇਹਨਾਂ ਦੇ ਦਿਸ਼ਾ ਨਿਰਦੇਸ਼ਾਂ ਮੁਤਾਬਿਕ ਅਸੀਂ ਇਹ ਯੁੱਧ ਨਸ਼ਿਆਂ ਵਿਰੁੱਧ ਮੁਹਿੰਮ ਆਰੰਭੀ ਹੈ, ਜਿਸ ਦੇ ਵਿੱਚ ਨਸ਼ੇ ਨੂੰ ਪੰਜਾਬ ਤੋਂ ਜੜੋਂ ਖਤਮ ਕਰਨਾ ਸਾਡਾ ਮੰਤਵ ਹੈ। ਇਸੀ ਮੁਹਿੰਮ ਦੇ ਤਹਿਤ ਹੁਣ ਤੱਕ ਲੁਧਿਆਣਾ ਰੇਂਜ ਦੇ ਵਿੱਚ ਜਿਹੜੇ ਤਿੰਨ ਜ਼ਿਲ੍ਹੇ ਪੈਂਦੇ ਆ, ਖੰਨਾ, ਨਵਾਂ ਸ਼ਹਿਰ ਤੇ ਲੁਧਿਆਣਾ ਰੂਰਲ, ਇਹਨਾਂ ਦੇ ਵਿੱਚ ਟੋਟਲ ਚਾਰ ਸੌ ਉਨਾਸੀ ਐਫ I Rs ਦਰਜ ਹੋ ਚੁੱਕੇ ਨੇ। ਛੇ ਸੌ ਬੱਤੀ Drug ਸਮਗਲਰਸ ਅਤੇ ਪੈਡਲਰਸ, ਇਹਨਾਂ ਨੂੰ ਸਲਾਖਾਂ ਦੇ ਪਿੱਛੇ ਪਹੁੰਚਾਇਆ ਜਾ ਚੁੱਕਾ ਹੈ। ਇਹਦੇ ਵਿੱਚ ਬਾਰਾਂ ਸਮਗਲਰਸ ਇਹੋ ਜਿਹੇ ਹੈਗੇ ਜਿਹੜੇ ਕਮਰਸ਼ੀਅਲ ਕੁਆਂਟੀਟੀ ਦੀ ਸਮਗਲਿੰਗ ਕਰਦੇ ਸੀ, ਉਹਨਾਂ ਦੀ ਵੀ ਗ੍ਰਿਫਤਾਰੀ ਪੈ ਚੁੱਕੀ ਹੈ। ਹੁਣ ਤੱਕ ਇਸ ਸਾਲ ਸਤਾਰਾਂ ਕਰੋੜ ਤੋਂ ਵੱਧ ਪ੍ਰਾਪਰਟੀ ਜਿਹੜੀ ਨਸ਼ਾ ਤਸਕਰਾਂ ਨੇ ਨਸ਼ੇ ਦੇ ਉਹਦੇ ਨਾਲ ਬਣਾਈ ਸੀਗੀ, ਵੈਲਿਊ ਨਾਲ ਬਣਾਈ ਸੀ, ਉਹ ਜ਼ਬਤ ਹੋ ਚੁੱਕੀ ਹੈ ਜਾਂ ਫਰੀਜ਼ ਹੋ ਚੁੱਕੀ ਹੈ।
ਜੀ।
ਤੇ ਹੁਣ ਤੱਕ ਦੋ ਹਜ਼ਾਰ ਚੌਵੀ ਤੇ ਪੱਚੀ ਦੀ ਟੋਟਲ ਫਿਗਰ ਪ੍ਰਾਪਰਟੀ ਅਟੈਚਮੈਂਟ ਤੇ ਜ਼ਬਤੀ ਦੀ ਉਹ ਚੌਂਤੀ ਕਰੋੜ ਤੋਂ ਵੱਧ ਹੈਗੀ ਹੈ। ਇਸ ਤੋਂ ਇਲਾਵਾ ਸਾਡਾ ਜਿਹੜਾ ਸੰਪਰਕ ਅਭਿਆਨ ਚੱਲ ਰਿਹਾ ਹੈ, ਉਹਦੇ ਤਹਿਤ ਪਿੰਡਾਂ ਦੀ ਪੰਚਾਇਤਾਂ, ਵਿਲੇਜ ਡਿਫੈਂਸ ਕਮੇਟੀਜ਼ ਤੇ ਵਾਰਡ ਡਿਫੈਂਸ ਕਮੇਟੀਜ਼ ਬਣਾਈਆਂ ਗਈਆਂ ਹਨ, ਜਿਨ੍ਹਾਂ ਦਾ ਪੁਲਿਸ ਪਬਲਿਕ ਮੀਟਿੰਗ ਲਗਾਤਾਰ ਨਿਰੰਤਰ ਸੰਪਰਕ ਜਿਹੜਾ ਹੈਗਾ ਪਬਲਿਕ ਦੇ ਨਾਲ ਅਸੀਂ ਬਿਠਾਇਆ ਹੋਇਆ ਹੈ।
ਜੀ।
ਖਾਸ ਤੌਰ ਤੇ ਜਿਹੜੇ ਸਕੂਲ ਅਤੇ ਕਾਲਜ ਦੇ ਬੱਚੇ ਹੈਗੇ, ਉਹਨਾਂ ਨੂੰ ਅਸੀਂ ਨਸ਼ੇ ਦੇ ਹਾਰਮਫੁਲ ਇਫੈਕਟਸ ਦੇ ਖਿਲਾਫ ਜਾਗਰੂਕ ਕਰ ਰਹੇ ਹਾਂ। ਉਹਨਾਂ ਦਾ ਵੀ ਬਹੁਤ ਚੰਗਾ ਰਿਸਪੌਂਸ ਸਾਨੂੰ ਮਿਲਿਆ ਹੈ। ਹੁਣ ਤੱਕ ਅੜਤਾਲੀ ਵਿਅਕਤੀ ਜਿਹੜੇ ਨਸ਼ੇ ਕਰਦੇ ਸੀ, ਉਹਨਾਂ ਨੇ ਡੀ ਐਡਿਕਸ਼ਨ ਤੇ ਰੀਹੈਬਿਲਿਟੇਸ਼ਨ ਦੀ ਰਾਹ ਫੜੀ ਹੈ, ਜਿਹਦੇ ਵਿੱਚੋਂ ਬਿਆਲੀ ਵਿਅਕਤੀ ਪੂਰਨ ਤੌਰ ਤੇ ਨਸ਼ਾ ਮੁਕਤ ਹੋ ਚੁੱਕੇ ਨੇ ਤੇ ਮੇਨ ਸਟਰੀਮ ਦੇ ਵਿੱਚ ਉਹ ਇੰਟੀਗ੍ਰੇਟ ਹੋ ਚੁੱਕੇ ਨੇ, ਆਪਣਾ ਆਪਣਾ ਪ੍ਰੋਫੈਸ਼ਨ ਉਹ ਕਰ ਰਹੇ ਹੈ।
ਹਮ, ਹਮ, ਹਮ,
ਉਹਨਾਂ ਵਿੱਚੋਂ ਇੱਕ ਜਿਹੜਾ ਨੌਜਵਾਨ ਹੈਗਾ, ਉਹ ਇੰਨਾ ਕੁ ਮੋਟੀਵੇਟਡ ਹੈ ਕਿ ਉਹ ਰੀਹੈਬਿਲਿਟੇਸ਼ਨ ਸੈਂਟਰ ਦੇ ਵਿੱਚ ਹੀ ਕੰਮ ਕਰ ਰਿਹਾ।
ਜੀ, ਅ, ਉਹ ਪਹਿਲਾਂ ਨਸ਼ਾ ਵੇਚਦਾ ਵੀ ਸੀ ਤੇ ਖੁਦ ਕਰਨ ਦਾ ਵੀ ਆਦੀ ਸੀ ਨਾਲ?
ਉਹ ਨਸ਼ਾ ਕਰਨ ਦਾ ਆਦੀ ਸੀ।
ਅ, ਵੇਚਦਾ ਵੀ ਸੀਗਾ ਜਾਂ ਇਕੱਲਾ ਕਰਦਾ ਸੀ?
ਉਹ ਉਹ ਵੇਚਦਾ ਨਹੀਂ ਸੀ, ਉਹ ਕੰਜ਼ਿਊਮਰ ਸੀ।
ਹਾਂ, ਹੁਣ ਬਿਲਕੁਲ ਛੱਡ ਚੁੱਕਿਆ ਉਹ ਕਿਵੇਂ?
ਟੋਟਲੀ ਛੱਡ ਚੁੱਕਿਆ ਹੈ। ਪਿਛਲੇ ਕਈ ਦਿਨਾਂ ਤੋਂ ਉਹ ਨਸ਼ਾ ਮੁਕਤ ਹੈ ਤੇ ਵਧੀਆ ਤਰੀਕੇ ਨਾਲ ਆਪਣੀ ਆਪਣਾ ਰੋਜ਼ਗਾਰ ਕਮਾ ਰਿਹਾ ਤੇ ਆਪਣੀ ਜਿਹੜੇ ਹੋਰ ਨੌਜਵਾਨ ਹੈਗੇ, ਉਹਦੇ ਯਾਰ ਦੋਸਤ ਮਿੱਤਰ ਹੈਗੇ, ਉਹਨਾਂ ਦੇ ਥਰੂ ਵੀ ਉਹ ਅਵੇਅਰਨੈਸ ਦਾ ਪ੍ਰੋਗਰਾਮ ਜਿਹੜਾ ਹੈ ਉਹ ਪੰਜਾਬ ਪੁਲਿਸ ਦੇ ਨਾਲ ਰਲ ਕੇ ਚਲਾ ਰਿਹਾ।
ਮੈਮ, ਜਿਵੇਂ ਹੈਲਪਲਾਈਨ ਨੰਬਰ ਵੀ ਪੁਲਿਸ ਦੇ ਵੱਲੋਂ ਜਾਰੀ ਕੀਤਾ ਗਿਆ ਕਿ ਕੋਈ ਨਸ਼ਾ ਸਮਗਲਰ ਤੁਹਾਨੂੰ ਲੱਗਦਾ ਕਿ ਨਸ਼ਾ ਵੇਚਦਾ, ਉਸ ਦੇ ਉੱਤੇ ਕੰਟੈਕਟ ਕੀਤਾ ਜਾਵੇ, ਪਰ ਕੁਝ ਲੋਕ ਹਜੇ ਵੀ ਡਰ ਰਹੇ ਨੇ, ਕਹਿੰਦੇ ਅ, ਕਈ ਥਾਣਿਆਂ ਦੇ ਵਿੱਚ ਅਜਿਹੇ ਮੁਲਾਜ਼ਮ ਨੇ ਜਿਹੜੇ ਪੁਰਾਣੇ ਸਮਿਆਂ ਤੋਂ ਬੈਠੇ ਨੇ ਕਿ ਅ, ਉਹ ਉਹਨਾਂ ਨੂੰ ਪਤਾ ਲੱਗ ਜਾਂਦਾ ਕਿ ਅਸੀਂ ਇਨਫੋਰਮੇਸ਼ਨ ਤੇ ਕੁਝ ਅਜਿਹਾ ਵੀ।
ਤੇ ਇਹਦੇ ਵਿੱਚ ਮਾਨਯੋਗ ਸੀਐਮ ਪੰਜਾਬ ਸਾਹਿਬ ਨੇ ਇਹ ਸੇਫ ਪੰਜਾਬ ਹੈਲਪਲਾਈਨ ਲਾਂਚ ਕੀਤੀ ਹੈ, ਜਿਹਦਾ ਨੰਬਰ ਨੌਂ ਸੱਤ ਸੱਤ ਨੌਂ ਇੱਕ ਜ਼ੀਰੋ ਜ਼ੀਰੋ ਦੋ ਜ਼ੀਰੋ ਜ਼ੀਰੋ ਹੈ। WhatsApp ਰਾਹੀਂ ਤੁਸੀਂ ਇਸ ਨੰਬਰ ਤੇ ਜੋ ਵੀ ਸੂਚਨਾ ਤੁਹਾਡੇ ਕੋਲ ਹੈਗੀ ਹੈ ਨਸ਼ਾ ਤਸਕਰਾਂ ਦੇ ਸੰਬੰਧਿਤ ਜਾਂ ਕਿਸੇ ਕੋਈ ਕੰਜ਼ਿਊਮਰ ਹੈ ਜਿਹਨੂੰ ਨਸ਼ਾ ਮੁਕਤ ਕਰਾਉਣਾ, ਡੀ ਐਡਿਕਸ਼ਨ ਕਰਵਾਉਣਾ ਜਿਹਦੀ ਜ਼ਰੂਰੀ ਹੈ, ਉਹਦੇ ਸੰਬੰਧ 'ਚ ਤੁਸੀਂ ਦੇ ਸਕਦੇ ਹੋ। ਇਸ ਹੈਲਪਲਾਈਨ ਤੇ ਕਾਲ ਜੋ ਵੀ ਕਰਦਾ ਹੈ, ਉਹਦਾ ਨਾਮ ਅਤੇ ਪਛਾਣ ਗੁਪਤ ਰੱਖੀ ਜਾਂਦੀ ਹੈ। ਇਸ ਕਰਕੇ ਲੋਕਾਂ ਨੂੰ ਬਿਲਕੁਲ ਵੀ ਡਰਨ ਦੀ ਲੋੜ ਨਹੀਂ ਹੈਗੀ ਹੈ। ਉਹ ਨਿਡਰ ਹੋ ਕੇ, ਬੇਖੌਫ ਹੋ ਕੇ ਇਸ ਹੈਲਪਲਾਈਨ ਤੇ ਆਪਣੀ ਸੂਚਨਾ ਦੇ ਸਕਦੇ ਹਨ।
ਹਾਂ, ਕਈ ਥਾਣਿਆਂ ਦੇ ਵਿੱਚ ਮੈਮ ਇੱਦਾਂ ਹੈਗਾ ਕਿ ਪੁਰਾਣੇ ਮੁਲਾਜ਼ਮ ਬੜੇ ਬੈਠੇ ਨੇ ਜਿਹੜੇ ਲੰਬੇ ਸਮੇਂ ਤੋਂ ਉਸੇ ਥਾਣੇ ਦੇ ਵਿੱਚ ਹੈਗੇ ਨੇ, ਚਾਹੇ ਉਹ ਏਐਸਆਈ ਹੋਣ, ਚਾਹੇ ਉਹ ਮੁੱਖ ਮੁਨਸ਼ੀ ਹੋਣ। ਬੇਸ਼ੱਕ ਸਰਕਾਰ ਨੇ ਕਹਿ ਦਿੱਤਾ ਕਿ ਦੋ ਸਾਲ ਇੱਕ ਥਾਣੇ ਦੇ ਵਿੱਚ ਮੁਨਸ਼ੀ ਰਹੇਗਾ, ਪਰ ਫਿਰ ਵੀ ਅ, ਜਦੋਂ ਕਹਿੰਦੇ ਨਸ਼ਾ ਤਸਕਰਾਂ ਦੇ ਘਰ ਪੁਲਿਸ ਰੇਡ ਕਰਨ ਜਾਂਦੀ ਹੈ, ਉਹਨਾਂ ਦੇ ਕੋਲ ਪਹਿਲਾਂ ਇਨਫੋਰਮੇਸ਼ਨ ਪਹੁੰਚ ਜਾਂਦੀ ਹੈ ਥਾਣੇ ਦੇ ਵਿੱਚ।
ਇਸ ਤਰੀਕੇ ਦੀ ਕੋਈ ਗੱਲ ਨਹੀਂ ਹੈ ਜੀ। ਜਿਹੜੇ ਮੁਲਾਜ਼ਮ ਪੁਰਾਣੇ ਲੱਗੇ ਹੋਏ ਹੈ, ਉਹਨਾਂ ਦਾ ਟੈਨਿਓਰ ਜਿਹੜਾ ਹੈ ਮੁੱਖ ਮੁਨਸ਼ੀ ਦਾ ਦੋ ਸਾਲ ਦਾ ਨਿਰਧਾਰਿਤ ਕੀਤਾ ਗਿਆ। ਉਸ ਤੋਂ ਇਲਾਵਾ ਵੀ ਜਿਹੜੇ ਪੁਰਾਣੇ ਮੁਲਾਜ਼ਮ ਗਏ ਲੱਗੇ ਹੈ, ਉਹਨਾਂ ਦੀ ਵੱਡੇ ਪੈਮਾਨੇ ਤੇ ਟਰਾਂਸਫਰ ਟਰਾਂਸਫਰ ਹੋ ਚੁੱਕੀ ਹੈ। ਉਹ ਕੋਈ ਵੀ ਮੁਲਾਜ਼ਮ ਆਪਣੇ ਹੋਮ ਸਬ ਡਿਵੀਜ਼ਨ ਦੇ ਵਿੱਚ ਇਸ ਵੇਲੇ ਪੋਸਟਡ ਨਹੀਂ ਹੈ ਤੇ ਜਿਹੜੇ ਐਨਜੀਓਜ਼ ਇੱਕ ਥਾਣੇ ਦੇ ਵਿੱਚ ਦੋ ਸਾਲ ਜਾਂ ਉਸ ਤੋਂ ਉੱਪਰ ਕਾਰਜਕਾਲ ਆਪਣਾ ਨਿਭਾ ਚੁੱਕੇ ਹੈ, ਉਹਨਾਂ ਦੀ ਵੀ ਦੂਜੇ ਸਬ ਡਿਵੀਜ਼ਨ ਦੇ ਵਿੱਚ ਟਰਾਂਸਫਰ ਕੀਤੀ ਗਈ ਹੈ।
ਹਾਂ, ਖਾਸ ਕਰਕੇ ਲੋਕਾਂ ਨੂੰ ਕੀ ਅਪੀਲ ਕਰਨਾ ਚਾਹੁੰਦੇ?
ਮੈਂ ਲੋਕਾਂ ਨੂੰ ਸਭ ਤੋਂ ਪਹਿਲਾਂ ਤਾਂ ਐਪਰੀਸ਼ੀਏਟ ਕਰਨਾ ਚਾਹੁੰਦੀ ਹਾਂ, ਕਿਉਂਕਿ ਬਹੁਤ ਵੱਡੇ ਪੈਮਾਨੇ ਤੇ ਉਹਨਾਂ ਨੇ ਸਾਨੂੰ ਨਸ਼ੇ ਦੇ ਖਿਲਾਫ ਇਸ ਮੁਹਿੰਮ ਦੇ ਵਿੱਚ ਸਹਿਯੋਗ ਦੇ ਰਹੇ ਨੇ, ਭਾਵੇਂ ਉਹ ਸੂਚਨਾ ਦੇਣ ਬਾਰੇ ਹੋਵੇ ਜਾਂ ਸੰਪਰਕ ਮੀਟਿੰਗਾਂ ਬਾਰੇ ਹੋਵੇ ਜਾਂ ਸਾਡੇ ਨਾਲ ਖੜ੍ਹ ਕੇ ਸਹੁੰ ਚੁੱਕੀ ਹੈ ਉਹਨਾਂ ਨੇ ਨਸ਼ੇ ਦੇ ਖਿਲਾਫ ਕਿ ਨਾ ਉਹ ਪਿੰਡਾਂ 'ਚ ਉਹਨਾਂ ਦੇ ਨਸ਼ਾ ਵ- ਨਸ਼ਾ ਤਸਕਰ ਨੂੰ ਵੜਨ ਦੇਣਗੇ, ਨਾ ਕਿਸੇ ਨੂੰ ਨਸ਼ਾ ਵੇਚਣ ਦੇਣਗੇ। ਇਹਦੇ ਲਈ ਮੈਂ ਉਹਨਾਂ ਦਾ ਬਹੁਤ ਬਹੁਤ ਧੰਨਵਾਦ ਕਰਦੀ ਹੈ ਤੇ ਹੁਣ ਅੱਗੇ ਵੀ ਮੈਂ ਆਸ ਕਰਦੀ ਹੈ ਕਿ ਇਸੀ ਤਰੀਕੇ ਨਾਲ ਪਬਲਿਕ ਕੋਆਪਰੇਸ਼ਨ ਸਾਨੂੰ ਮਿਲੂਗੀ। ਇਸ ਮੁਹਿੰਮ ਨੂੰ ਕਾਮਯਾਬ ਕਰਨ ਦੇ ਵਿੱਚ ਸਭ ਤੋਂ ਵੱਡਾ ਹੱਥ ਪਬਲਿਕ ਦਾ ਹੀ ਰਹੂਗਾ।
ਤਾਂ ਬਿਲਕੁਲ ਡੀਆਈਜੀ ਮੈਮ ਦੇ ਨਾਲ ਗੱਲਬਾਤ ਕੀਤੀ ਹੈ, ਜਿਨ੍ਹਾਂ ਨੇ ਦੱਸਿਆ ਕਿ ਲੁਧਿਆਣਾ ਰੇਂਜ ਦੇ ਵਿੱਚ ਟੋਟਲ ਅਸੀਂ ਕਾਫੀ ਤਰ੍ਹਾਂ ਦੇ ਨਸ਼ਾ ਸਮਗਲਰਾਂ ਨੂੰ ਨੱਥ ਪਾ ਚੁੱਕੇ ਹਾਂ, ਉਹਨਾਂ ਦੇ ਉੱਤੇ ਕਾਰਵਾਈ ਕਰ ਚੁੱਕੇ ਹਾਂ ਤੇ ਪ੍ਰਾਪਰਟੀ ਜਿਹੜੀ ਆ ਉਹਨਾਂ ਦੀ ਅਟੈਚ ਕਰ ਚੁੱਕੇ ਹਾਂ ਤੇ ਆਉਣ ਵਾਲੇ ਦਿਨਾਂ ਦੇ ਵਿੱਚ ਵੀ ਕਾਰਵਾਈ ਜਿਹੜੀ ਹੈ ਯੁੱਧ ਨਸ਼ਿਆਂ ਵਿਰੁੱਧ ਚਲਾਈ ਹੈ ਮੁਹਿੰਮ, ਉਹ ਇਸ ਤਰ੍ਹਾਂ ਹੀ ਜਾਰੀ ਰਹੇਗੀ। ਤਾਂ ਵਧੇਰੇ ਅਪਡੇਟਸ ਦੇ ਲਈ ਦੇਖਦੇ ਰਹੋ D five channel Punjabi.
ਨਿਡਰ ਹਾਂ, ਨਿਰਪੱਖ ਰਹਾਂਗੇ, ਆਜ਼ਾਦ ਹਾਂ, ਸੱਚ ਕਹਾਂਗੇ।
ਗੱਲ ਕਰਾਂਗੇ ਸਿਆਸੀ ਹਵਾ ਦੀ, ਹੁਕਮਰਾਨਾਂ ਨੂੰ ਹੋਣਗੇ ਸਿੱਧੇ ਸਵਾਲ।
ਸਭ ਤੋਂ ਪਹਿਲਾਂ ਪਹੁੰਚਾਵਾਂਗੇ ਤੁਹਾਡੇ ਤੱਕ ਸਿਰਫ ਸੱਚੀ ਖਬਰ।
ਹਰ ਮਸਲੇ ਤੇ ਰਹੇਗੀ ਤਿੱਖੀ ਨਜ਼ਰ, ਦੱਸਾਂਗੇ ਕੌਣ ਕਰ ਰਿਹਾ ਹੈ ਕਿਹਦੇ ਤੇ ਜ਼ਬਰ।
ਵਿਦੇਸ਼ਾਂ ਦੇ ਵਿੱਚ ਬੈਠੇ ਪੰਜਾਬੀਆਂ ਦੇ ਹੱਕ ਦੀ ਕਰਾਂਗੇ ਗੱਲ।
ਕੈਨੇਡਾ, ਅਮਰੀਕਾ ਦੀ ਹਰ ਸਿਆਸੀ ਖਬਰ ਲੈ ਕੇ ਆਵਾਂਗੇ ਤੁਹਾਡੇ ਵੱਲ।
ਉੱਭਰਾਂਗੇ ਪੰਜਾਬ ਦੀ ਆਵਾਜ਼ ਬਣ ਕੇ, ਹਰ ਮੁੱਦੇ ਤੇ ਹੋਣਗੇ ਰੋਜ਼ ਚਰਚੇ।
ਖੋਲਾਂਗੇ ਅੰਦਰੂਨੀ ਰਾਜ਼, ਬਣਾਂਗੇ ਬੁਲੰਦ ਆਵਾਜ਼।
ਖੇਡ, ਸਿੱਖਿਆ, ਖੇਤੀ ਦੀ ਬਾਤ ਪਾਵਾਂਗੇ, ਹਰ ਪਿੰਡ ਹਰ ਸ਼ਹਿਰ ਜਾਵਾਂਗੇ।
ਗਾਇਕਾਂ ਤੇ ਅਦਾਕਾਰਾਂ ਨਾਲ ਕਰਵਾਵਾਂਗੇ ਮੁਲਾਕਾਤ ਤੇ ਕਲਾਕਾਰਾਂ ਦੀ ਜ਼ਿੰਦਗੀ ਤੇ ਮਾਰਾਂਗੇ ਝਾਤ।
अब धर्म, धरोहर, संस्कृति और सेहत की होगी बात।
अब D five channel Hindi भी होगा साथ।
ਕੀ ਨੇ ਸਾਡੇ ਕਾਨੂੰਨ, ਫਰਜ਼ ਤੇ ਅਧਿਕਾਰ? ਕੀ ਕਰਦੀ ਹੈ ਸਾਡੀ ਸਰਕਾਰ? ਕੀ ਹੈ ਤੁਹਾਡੀ ਮੁਸ਼ਕਲ ਦਾ ਹੱਲ? D five channel Punjabi ਦੀ ਕਚਹਿਰੀ 'ਚ ਹੋਵੇਗੀ ਸਿਰਫ ਲੋਕਾਂ ਦੀ ਗੱਲ।